ਸਰ, ਕੀ ਸਾਰਾ ਮਸਲਾ ਜੀ?
ਇਹ ਜੀ ਕੱਲ੍ਹ ਮਿਤੀ ਇੱਕੀ ਅੱਠ ਬਾਈ ਨੂੰ ਏਐਸਆਈ ਬਲਬੀਰ ਸਿੰਘ ਸਮੇਤ ਪੁਲਿਸ ਪਾਰਟੀ ਇਲਾਕੇ ਦੇ ਵਿੱਚ ਗਸ਼ਤ ਕਰਨ ਗਏ ਸੀ। ਗਸ਼ਤ ਕਰਦੇ ਹੋਏ ਭਗਵਾਨਪੁਰਾ ਵੱਡੇ ਦੇ ਨਜ਼ਦੀਕ ਪਹੁੰਚੇ ਤੇ ਦੋ ਨੌਜਵਾਨ ਇੱਕ ਮੋਟਰਸਾਈਕਲ ਖੜਾ ਕਰਕੇ ਰੁਕੇ ਹੋਏ, ਜੋ ਪੁਲਿਸ ਪਾਰਟੀ ਨੂੰ ਵਰਦੀ 'ਚ ਵੇਖ ਕੇ ਤੇ ਇੱਕ ਨੌਜਵਾਨ ਨੇ ਮੋਟਰਸਾਈਕਲ ਭਜਾ ਲਿਆ ਤੇ ਦੂਸਰਾ ਝੋਨੇ ਵੀ ਦੀ ਭੱਜਣ ਲੱਗਾ, ਜਿਸ ਨੂੰ ਬਲਬੀਰ ਸਿੰਘ ਨੇ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ, ਨਾ ਪੁ- ਨਾ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਰਣਜੀਤ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਭਗਵਾਨਪੁਰਾ ਦੱਸਿਆ ਤੇ ਭੱਜਣ ਵਾਲਾ ਵਿਅਕਤੀ ਨੌਜਵਾਨ ਹਰਜਿੰਦਰ ਸਿੰਘ ਇੱਕ ਜਿੰਦਰ ਪੁੱਤਰ ਮੇਜਰ ਸਿੰਘ ਵਾਸੀ ਸਾਂਡਪੁਰਾ ਦੱਸਿਆ। ਜੋ ਦੌਰਾਨੇ ਪੁੱਛਗਿੱਛ ਫਿਰ ਇਹ ਜਿਹੜਾ ਰਣਜੀਤ ਸਿੰਘ ਨੇ ਲਿਫਾਫਾ ਸੁੱਟਿਆ ਸੀ ਥੱਲੇ, ਉਹ ਕੋਲ ਚੁਕਵਾ ਕੇ ਚੈੱਕ ਕੀਤਾ ਤੇ ਉਹਨੇ ਦੱਸਿਆ ਵੀ ਇਹ 'ਚ ਅਫੀਮ ਆ, ਜਿਹਦਾ ਬਲਬੀਰ ਸਿੰਘ ਐਸਆਈ ਨੇ ਤਫਤੀਸ਼ ਦੌਰਾਨ ਇਲੈਕਟਰ ਇਲੈਕਟ੍ਰੋਨਿਕ ਕੰਡੇ ਰਾਹੀਂ ਵਜ਼ਨ ਕੀਤਾ ਤਾਂ ਉਹ ਤਿੰਨ ਸੌ ਗ੍ਰਾਮ ਹੋਈ, ਜਿਸ ਤੇ ਮੁੜ ਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਮੁਕੱਦਮਾ ਨੰਬਰ ਚੁਰਾਸੀ ਮਿਤੀ ਇੱਕੀ ਅੱਠ ਬਾਈ ਅੰਡਰ ਸੈਕਸ਼ਨ ਅਠਾਰਾਂ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਥਾਣਾ ਭਿੱਖੀਵਿੰਡ ਦਰਜ ਰਜਿਸਟਰ ਕੀਤਾ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਸ ਵਿੱਚ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਅਫੀਮ ਕਿੱਥੋਂ ਲੈ ਕੇ ਆਉਂਦੇ ਆ, ਕਿੱਥੇ ਗਾਂਹ ਵੇਚਣੀ ਸੀ, ਸਾਰੀ ਮੁਕੰਮਲ ਤਫਤੀਸ਼ ਕਰਕੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਪਰਚੇ ਹੈਗੇ ਜੀ ਇਸ ਮਸਲੇ?
ਨਿਰਮਲ ਸਿੰਘ ਦੇ ਜਿਹੜਾ ਇੱਕ ਪਹਿਲਾਂ ਪਰਚਾ ਥਾਣਾ ਜੰਡਿਆਲਾ ਵਿਖੇ, ਉਹ ਵੀ ਅਫੀਮ ਦਾ ਪਰਚਾ ਆ। ਇਸ ਕਰਕੇ ਕ੍ਰਿਮੀਨਲ ਕੈਟਾਗਰੀ ਦਾ ਆਦਮੀ ਆ ਤੇ ਜਿਹੜੀ ਬਰੀਕੀ ਨਾਲ ਜਾਂਚ ਕੀਤੀ ਜਾਣੀ ਬਣਦੀ ਹੈ।